ਚੁੰਨੀ ਰੰਗ ਦੇ ਲਲਾਰੀਆ ਤੀਰੀ ਰੀ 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 ਰੀ, ਚੁੰਨੀ ਰੰਗ ਦੇ ਲਲਾਰੀਆ, ਸਾਰਾ ਰਾ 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 ਰਾ, ਚੁੰਨੀ ਰੰਗ ਦੇ ਲਲਾਰੀਆ ਮੇਰੀ ਬੇ ਅੰਬੀਆਂ ਦੇ ਪੱਤ ਵਰਗੀ।
ਇੱਥੋਂ ਦੇ ਮੌਜੂਦਾ ਸਰਪੰਚ ਨੇ ਬੀਬੀ ਬਲਜਿੰਦਰ ਕੌਰ, ਇਹਨਾਂ ਦੀ ਯੋਗ ਅਗਵਾਈ ਹੇਠ ਤੇ ਇਹਨਾਂ ਦੇ ਘਰ ਵਾਲੇ ਅ, ਸਰਦਾਰ ਮੱਖਣ ਸਿੰਘ ਤੇ ਅ, ਉਹਨਾਂ ਦੀ ਗਰ- ਪੂਰੀ ਪੰਚਾਇਤ, ਭੀਮ ਸਿੰਘ ਹੋਰੀ ਜਿਹੜੇ ਮੈਂਬਰ ਪੰਚਾਇਤ, ਅ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਆ ਜਿਹੜੀਆਂ ਅੱਜ ਤੀਆਂ ਲਾਈਆਂ ਨੇ, ਤੁਹਾਨੂੰ ਕਿਵੇਂ ਲੱਗਦਾ ਹੈਗਾ?
ਸਰ, ਸਾਨੂੰ ਬਹੁਤ ਅੱਛਾ ਲੱਗ ਰਿਹਾ ਜੀ, ਵੀ ਬਹੁਤ ਵਧੀਆ ਲੱਗ ਰਿਹਾ। ਜਿਵੇਂ ਕਿ ਹੁਣ ਅੱਜ ਕੱਲ੍ਹ ਲਾਈਫ ਹੈਗੀ, ਬਹੁਤ ਸੰਘਰਸ਼ ਹੋ ਰਿਹਾ, ਕਿਸੇ ਨੂੰ ਕਿਸੇ ਨਾਲ ਗੱਲ ਕਰਨ ਦਾ ਟਾਈਮ ਨਹੀਂ, ਹਰ ਕੋਈ ਕੰਮਾਂ ਕਾਰਾਂ 'ਚ ਤੁਰਿਆ ਫਿਰਦਾ, ਜੇ ਕੋਈ ਫ੍ਰੀ ਹੁੰਦਾ ਤਾਂ ਮੋਬਾਈਲਾਂ 'ਤੇ ਲੱਗਿਆ ਰਹਿੰਦਾ।
ਮੇਲੇ ਨੇ ਜਿਹੜੇ ਸੱਭਿਆਚਾਰਕ ਮੇਲਿਆਂ ਦੇ ਵਾਂਗੂ ਇਹ ਜਿਹੜਾ ਤੀਆਂ ਦਾ ਤਿਉਹਾਰ ਲ- ਅ, ਦੇਖਿਆ ਗਿਆ ਹੈਗਾ, ਜਿਵੇਂ ਚਰਖੇ ਹੋ ਗਏ, ਪੱਖੀਆਂ ਹੋ ਗਈਆਂ, ਬਾਗ ਹੋ ਗਏ, ਅ, ਪੀਂਘਾਂ ਪਾਈਆਂ ਹੋਈਆਂ ਨੇਗੀਆਂ, ਜਿਹੜਾ ਆਨੰਦ ਹੈ ਜਿਹੜਾ ਕੁੜੀਆਂ ਚਿੜੀਆਂ ਲੈ ਰਹੀਆਂ ਨੇ ਇਸ ਪ੍ਰੋਗਰਾਮ ਦਾ, ਤੇ ਤੁਹਾਨੂੰ ਕਿਵੇਂ ਲੱਗਦਾ ਹੈਗਾ ਜੀ?
ਬਹੁਤ ਚੰਗਾ ਲੱਗਦਾ ਦੇਖ ਕੇ, ਕਿਉਂਕਿ ਅਜੋਕੇ ਯੁੱਗ ਦੇ ਵਿੱਚ ਇਹ ਚੀਜ਼ਾਂ ਤੋਂ ਦੂਰ ਹੋ ਚੁੱਕੇ ਹਾਂ। ਨਗਰ ਪੰਚਾਇਤ ਦਾ ਤੇ ਨਗਰ Rangian ਦਾ ਤੇ ਸਾਰੀ ਕਾਂਗਰਸ ਟੀਮ ਦਾ ਧੰਨਵਾਦ ਆ ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਹੈਗਾ। ਤੇ ਪ੍ਰੋਗਰਾਮ ਉਲੀਕਣ ਦਾ ਜਿਹੜਾ ਮੇਨ ਕਾਰਨ ਆ, ਉਹ ਜਿਹੜੀਆਂ ਮਤਲਬ ਸ਼ਾਦੀ ਵਿਆਹ ਕਰਕੇ ਬੱਚੀਆਂ ਪ- ਪੇਕਿਆਂ ਤੋਂ ਦੂਰ ਹੋ ਜਾਂਦੀਆਂ ਨੇ।
ਸਾਰੇ ਟੀਮ ਤੁਹਾਡੇ ਨੂੰ। ਤੇ ਬਾਕੀ ਦੇਖੋ, ਜੋ ਵੀ ਕੁੜੀਆਂ ਕਤਰੀਆਂ ਹੁੰਦੀਆਂ ਨੇ, ਆਪਣੀਆਂ ਭੈਣਾਂ, ਧੀਆਂ ਭੈਣਾਂ ਆਪਣੀਆਂ ਵਿਆਹੀਆਂ ਜਾਂਦੀਆਂ ਨੇ, ਦੂਰ ਵਗ ਜਾਂਦੇ ਨੇ, ਉਹਨਾਂ ਨੂੰ ਨਹੀਂ ਮਿਲਦਾ ਉਹ ਮਿਲਦਾ, ਇਹ ਇੱਕ ਜਰੀਆ ਜੀ।
ਇਸ ਮੌਕੇ ਸਾਡੇ ਇੱਥੋਂ ਦੇ ਮੌਜੂਦਾ ਸਰਪੰਚ ਬੀਬੀ ਬਲਜਿੰਦਰ ਕੌਰ ਅ, ਸਾਡੇ ਨਾਲ ਹਾਜ਼ਰ ਨੇਗੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਸਾਡੀਆਂ ਮਾਤਾਵਾਂ ਭੈਣਾਂ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜਾ ਇਹ ਪ੍ਰੋਗਰਾਮ ਉਹਨਾਂ ਨੂੰ ਕਿਹੋ ਜਿਹਾ ਲੱਗਿਆ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ ਗ੍ਰਾਮ ਪੰਚਾਇਤ ਪਿੰਡ Rangian ਵੱਲੋਂ ਕਰਵਾਇਆ ਗਿਆ ਹੈਗਾ, ਅਮ, ਜਿਹੜੇ ਇੱਥੋਂ ਦੇ ਮੌਜੂਦਾ ਸਰਪੰਚ ਨੇ ਬੀਬੀ ਬਲਜਿੰਦਰ ਕੌਰ, ਇਹਨਾਂ ਦੀ ਯੋਗ ਅਗਵਾਈ ਹੇਠ ਤੇ ਇਹਨਾਂ ਦੇ ਘਰ ਵਾਲੇ ਅ, ਸਰਦਾਰ ਮੱਖਣ ਸਿੰਘ ਤੇ ਅ, ਉਹਨਾਂ ਦੀ ਗਰ- ਪੂਰੀ ਪੰਚਾਇਤ, ਭੀਮ ਸਿੰਘ ਹੋਰੀ ਜਿਹੜੇ ਮੈਂਬਰ ਪੰਚਾਇਤ, ਅ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਆ ਜਿਹੜੀਆਂ ਅੱਜ ਤੀਆਂ ਲਾਈਆਂ ਨੇ, ਤੁਹਾਨੂੰ ਕਿਵੇਂ ਲੱਗਦਾ ਹੈਗਾ?
ਸਰ, ਸਾਨੂੰ ਬਹੁਤ ਅੱਛਾ ਲੱਗ ਰਿਹਾ ਜੀ, ਵੀ ਬਹੁਤ ਵਧੀਆ ਲੱਗ ਰਿਹਾ। ਜਿਵੇਂ ਕਿ ਹੁਣ ਅੱਜ ਕੱਲ੍ਹ ਲਾਈਫ ਹੈਗੀ, ਬਹੁਤ ਸੰਘਰਸ਼ ਹੋ ਰਿਹਾ, ਕਿਸੇ ਨੂੰ ਕਿਸੇ ਨਾਲ ਗੱਲ ਕਰਨ ਦਾ ਟਾਈਮ ਨਹੀਂ, ਹਰ ਕੋਈ ਕੰਮਾਂ ਕਾਰਾਂ 'ਚ ਤੁਰਿਆ ਫਿਰਦਾ, ਜੇ ਕੋਈ ਫ੍ਰੀ ਹੁੰਦਾ ਤਾਂ ਮੋਬਾਈਲਾਂ 'ਤੇ ਲੱਗਿਆ ਰਹਿੰਦਾ। ਇਹ ਇਹਨਾਂ ਨੇ ਵਧੀਆ ਉਪਰਾਲਾ ਕੀਤਾ ਸਰਪੰਚ ਸਾਹਿਬ ਨੇ ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਕੁੜੀਆਂ ਭੈਣਾਂ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ, ਸਾਰਿਆਂ ਨੂੰ ਇੱਕ ਦੂਜੇ ਨਾਲ ਗੱਲਾਂ ਕੀਤੀਆਂ, ਆਪਦੇ ਮਿਲੀਆਂ ਨੇ। ਵੈਸੇ ਤਾਂ ਅੱਜ ਕੱਲ੍ਹ ਕੋਈ ਕਿਸੇ ਨੂੰ ਮਿਲਦਾ ਹੀ ਨਹੀਂ ਜੀ, ਇਹ ਇਸ ਕਰਕੇ ਇਹਨਾਂ ਨੂੰ ਸਾਨੂੰ ਬਹੁਤ ਵਧੀਆ ਲੱਗਿਆ ਜੀ ਇਹ ਪ੍ਰੋਗਰਾਮ।
ਅ, ਸਾਡੇ ਨਾਲ ਅ, ਹੋਰ ਵੀ ਭੈਣ ਮੌਜੂਦ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀਰ ਜੀ ਇਸ ਸਰਪੰਚ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੁੜ ਇਸ ਪਿੰਡ ਨੂੰ ਵਾਪਸ ਸੱਭਿਆਚਾਰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਅਤੇ ਮੁੜ ਭੈਣਾਂ ਨੂੰ ਇਕੱਠੀਆਂ ਹੋਣ ਦਾ ਮੌਕਾ ਮਿਲਿਆ, ਆਪਸ ਵਿੱਚ ਮਿਲਣ ਦਾ ਮੌਕਾ ਮਿਲਿਆ। ਨਹੀਂ ਆਮ ਅੱਜ ਕੱਲ੍ਹ ਭੈਣਾਂ ਇਕੱਠੀਆਂ ਆਪਸ 'ਚ ਹੁੰਦੀਆਂ ਨਹੀਂ ਗੀਆਂ। ਸ ਪੰਚਾਇਤ ਮੈਂਬਰਾਂ ਦਾ, ਸਰਪੰਚ ਸਾਹਿਬ ਜੀ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੁੜ ਸਾਨੂੰ ਸੱਭਿਆਚਾਰਕ ਪ੍ਰੋਗਰਾਮਾਂ ਨਾਲ ਜੁੜਨ ਦੀ ਸਹਾਇਤਾ ਦਿੱਤੀ। ਇਸ।
ਤੁਸੀਂ ਕਹਿਣਾ ਸੀ?
ਹਾਂਜੀ ਵੀਰ ਜੀ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦੀ ਹਾਂ ਸਾਡੇ ਪਿੰਡ ਦੇ ਸਰਪੰਚ ਸਾਹਿਬ ਐਂਡ ਮੈਂਬਰ ਵੀਰੇ ਜੋ ਵੀ ਨੇ, ਐਂਡ ਆਂਟੀ ਜੀ ਨੇ ਬਲਜਿੰਦਰ ਕੌਰ, ਉਹਨਾਂ ਦੇ ਮਿਸਿਸ ਸਰਪੰਚ ਸਾਹਿਬ ਦੇ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਕ ਮੌਕਾ ਦਿੱਤਾ ਇਸ ਤਰ੍ਹਾਂ ਇੱਥੇ ਇਕੱਠੇ ਹੋਣ ਦਾ। ਨਹੀਂ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਟੈਨਸ਼ਨਾਂ ਦੇ ਵਿੱਚ ਕਿਸੇ ਕੋਲ ਟਾਈਮ ਨਹੀਂ ਹੁੰਦਾ। ਫਿਰ ਵੀ ਉਹਨਾਂ ਨੇ ਇਹ ਸਾਰਾ ਕੁਛ ਅਲੱਗ ਰੱਖ ਕੇ ਇੱਕ ਥੋੜ੍ਹਾ ਥੋੜ੍ਹਾ ਜਿਹਾ ਟਾਈਮ ਸਾਨੂੰ ਥੋੜ੍ਹਾ ਜਿਹਾ ਦਿੱਤਾ ਵੀ ਅਸੀਂ ਇਕੱਠੇ ਹੋਈਏ ਅਤੇ ਇੱਦਾਂ ਪੰਜਾਬੀ ਸੱਭਿਆਚਾਰ ਨਾਲ ਜੁੜੀਏ, ਜਿਹੜਾ ਕਿ ਅੱਜ ਕੱਲ੍ਹ ਇਹ ਸਭ ਕੁਛ ਜਾ ਰਿਹਾ ਅਤੇ ਵੈਸੇ ਸਾਨੂੰ ਬਹੁਤ ਵਧੀਆ ਲੱਗ ਰਿਹਾ। ਕਾਫੀ ਹੱਦ ਤੱਕ ਅਸੀਂ ਇਹ ਚਾਹੁੰਦੇ ਆਂਗੇ ਵੀ ਹਰ ਸਾਲ ਇੱਦਾਂ ਹੀ ਇਹ ਪ੍ਰੋਗਰਾਮ ਕਰਾਇਆ ਜਾਵੇ।
ਅ, ਸਭ ਤੋਂ ਵੱਡੀ ਗੱਲ ਮੈਂ ਇਹ ਕਹਿਣਾ ਵੀ ਅ, ਇੱਕ ਨਵੀਂ ਗੱਲ ਨਹੀਂ ਲੱਗੀ ਤੁਹਾਨੂੰ ਅੱਜ ਤੱਕ ਦੇ ਵੀ ਅ, ਤੀਆਂ ਦੇ ਵਿੱਚ ਇੱਕ ਜਲੇਬੀਆਂ ਦਾ ਜੱਗ ਵੀ ਚੱਲਦਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਵੀਂ ਗੱਲ ਹੈ ਜੀ ਇਹ। ਸਰਪੰਚ ਸਾਹਿਬ ਹੋਰਾਂ ਦਾ ਧੰਨਵਾਦ ਜਿਨ੍ਹਾਂ ਨੇ ਖਿਆਲ ਰੱਖਿਆ ਵੀ ਕੋਈ ਭੁੱਖਾ ਨਾ ਰਹਿ ਜੇ, ਉਹ ਵੀ ਜ਼ਰੂਰੀ ਹੈ ਜੀ। ਹਾਂ, ਸਹੀ ਹੈ ਜੀ।
ਤੇ ਇਹ- ਇਹਨਾਂ ਸਾਡੀਆਂ ਮਾਤਾਵਾਂ ਜਿਹੜੀਆਂ ਭੈਣਾਂ ਇੱਥੇ ਅ, ਤੀਆਂ ਦੇ ਤਿਉਹਾਰ ਦੇ ਨੂੰ ਮੁੱਖ ਰੱਖਦੇ ਹੋਏ ਪਿੰਡ Rangian ਵਿਖੇ ਆਈਆਂ ਨੇ, ਉਹਨਾਂ ਨੇ ਗ੍ਰਾਮ ਪੰਚਾਇਤ ਦਾ ਧੰਨਵਾਦ ਕੀਤਾ ਤੇ ਅਸੀਂ ਉੱਥੋਂ ਦੇ ਜਿਹੜੇ ਮੌਜੂਦਾ ਮੈਂਬਰ ਸਾਹਿਬ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਉਹ ਜਿਹੜੇ ਇਹਨਾਂ ਨੇ ਜਿਹੜਾ ਇਹ ਪ੍ਰੋਗਰਾਮ ਹੈ ਉਹ ਕਿਸ ਤਰ੍ਹਾਂ ਦਾ ਹੋਇਆ। ਸਾਡੇ ਨਾਲ ਮੌਜੂਦ ਨੇ ਕਿ ਮੈਂਬਰ ਪੰਚਾਇਤ ਭੀਮ ਸਿੰਘ ਜੀ। ਭੀਮ ਸਿੰਘ ਜੀ, ਦ- ਤੁਹਾਡਾ ਐਲ ਬੀ ਐਸ ਨਿਊਜ਼ ਤੇ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰੇ ਟੀਮ ਨੂੰ ਤੁਹਾਡੇ ਨੂੰ। ਤੇ ਬਾਕੀ ਦੇਖੋ, ਜੋ ਵੀ ਕੁੜੀਆਂ ਕਤਰੀਆਂ ਹੁੰਦੀਆਂ ਨੇ, ਆਪਣੀਆਂ ਭੈਣਾਂ, ਧੀਆਂ ਭੈਣਾਂ ਆਪਣੀਆਂ ਵਿਆਹੀਆਂ ਜਾਂਦੀਆਂ ਨੇ, ਦੂਰ ਵਗ ਜਾਂਦੇ ਨੇ, ਉਹਨਾਂ ਨੂੰ ਨਹੀਂ ਮਿਲਣ ਦਾ ਉਹ ਮਿਲਦਾ, ਇਹ ਇੱਕ ਜਰੀਆ ਜੀ ਜਾਣੀ ਉਹਨਾਂ ਨੂੰ ਮਿਲਣ ਦੇ, ਅ, ਗੱਲਾਂ ਕਰਨ ਦਾ, ਆਪਸੀ ਮੰਨ ਲਓ ਸੱਸ ਸਹੁਰਿਆਂ ਦੇ ਨਨਾਣਾਂ ਬਾਰੇ, ਜਾਂ ਉਹਨਾਂ ਨੇ ਕੋਈ ਆਪਣੇ ਬੱਚੇ ਨੂੰ ਕੋਈ ਕਹਿੰਦੇ ਮੈਂ ਬਾਹਰ ਤੋਰਤਾ, ਕੋਈ ਕਿਵੇਂ ਹੈ ਨਾ ਜੀ, ਇਹ ਇੱਕ ਜਰੀਆ ਬਣ ਜਾਂਦਾ। ਸਾਰੀਆਂ ਆ ਕੇ ਦੇਖੋ ਖੁਸ਼ ਕਿੰਨੇ ਹੋਏ।
ਆਪਾਂ ਆਪਾਂ ਕਹਿ ਲਈਏ ਵੀ ਆਪਦੇ ਦੁੱਖ ਸੁੱਖ ਨੇ ਜਿਹੜੀਆਂ ਉਹ ਇਕੱਠੀਆਂ ਹੋ ਕੇ।
ਬਿਲਕੁਲ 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 ਜੀ, ਦੁੱਖ ਸੁੱਖ ਆਪਦਾ ਸੁਣਾਉਂਦੀਆਂ ਨੇ ਇੱਕ ਦੂਜੇ ਨੂੰ। ਤੇ ਅ, ਦੇਖੋ ਹੁਣ ਤੁਹਾਡੀ ਦੇਖੋ ਕਵਰੇਜ ਕਰੀ ਆ ਤੁਸੀਂ, ਕਿੰਨਾ ਸੋਹਣਾ ਕੁੜੀਆਂ ਨੇ ਉਹ ਕਰਿਆ, ਕਿੰਨੀਆਂ ਸੋਹਣੀਆਂ ਕੁੜੀਆਂ, ਦੇਖੋ ਇੱਧਰ ਹੀ ਕਿੰਨਾ ਸੋਹਣਾ ਪ੍ਰੋਗਰਾਮ ਹੈ, ਠੀਕ ਹੈ। ਤੇ ਬਿਲਕੁਲ ਇਹਨਾਂ ਨੇ ਭੈਣਾਂ ਨੇ ਇਹੀ ਕਿਹਾ, ਧੀਆਂ ਭੈਣਾਂ ਨੇ ਆਪਣੀਆਂ ਨੇ, ਵੀ ਅੱਗੇ ਤੋਂ ਅਸੀਂ ਮਹਾਰਾਜ ਸੁੱਖ ਰੱਖੇ ਇਦੋਂ ਵਧੀਆ ਕਰਿਆ ਕਰਾਂਗੇ। ਤੇ ਚਾਹ ਪਾਣੀ ਦਾ ਜਾਣੀ ਇਹਨਾਂ ਨੂੰ ਆਪਣੇ ਜੀ ਜਿੰਨਾ ਕਿ ਜੋਗੇ ਹੈਗੇ ਸੀ ਆਪਾਂ ਉਹ ਵੀ ਕਰਿਆ, ਠੀਕ ਆ। ਤੇ ਜਾਣੀ ਪੂਰਾ ਵਧੀਆ ਜੀ, ਇਹਨਾਂ ਨੇ ਕੋਈ ਉਹ ਨਹੀਂ ਕੀਤਾ ਆਪਾਂ ਨੂੰ, ਦੇਖੋ ਸਾਰਾ ਪੂਰਾ ਵਧੀਆ ਪ੍ਰੋਗਰਾਮ ਹੋਇਆ ਹੈ। ਬਾਕੀ ਵਾਹਿਗੁਰੂ ਦੀ ਕਿਰਪਾ ਜੀ, ਗਾਹਾਂ ਨੂੰ ਇਦੋਂ ਵਧੀਆ ਕਰਾਂਗੇ।
ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਵੀਰ ਉੱਤੋਂ ਸਾਉਣ ਦਾ ਮਹੀਨਾ ਚੋਵੇ ਮੱਥੇ ਤੋਂ ਪਸੀਨਾ, ਚਿੱਤੋਂ ਸਾਉਣ ਦਾ ਮਹੀਨਾ ਚੋਵੇ ਮੱਥੇ ਤੋਂ ਪਸੀਨਾ, ਮੈਂ ਤਿੱਪ ਤਿੱਪ ਲਾਈ ਆ ਤਾਣ ਸਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ, ਤਾਣ ਸਤਰੀ ਵੇ ਜਿਹੜੀ ਲੰਡਣੋਂ ਮੰਗਾਈ ਆ, ਤਾਣ ਜਿਹੜੀ ਲੰਡਣੋਂ ਮੰਗਾਈ ਆ, ਤਾਣ ਸਤਰੀ ਵੇ ਜਿਹੜੀ। ਚੱਲਦਾ ਗਾ।
ਤਾਵੇ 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 ਕੁੜੀ ਮੋੜੋ ਨੀ ਕੁੜੀਓ, ਮੇਰੇ ਵੀਰਾ ਚੀਰ ਨੂੰ ਜਾਵੇ, ਤਾਂ ਮੇਰੇ ਵੀਰਾ ਚੀਰ ਨੂੰ ਜਾਵੇ। ਉੜਦੀ ਰਮਾਲ ਦਿਸਦੀ ਗੱਡੀ ਚੜਦਾ ਨਜ਼ਰ ਨਾ ਆਵੇ, ਆਪਦੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ, ਆਪਦੇ ਵੀਰ ਬਿਨਾ ਕੌਣ ਸੰਧਾਰਾ ਲਿਆਵੇ, ਆਪਦੇ ਵੀਰ ਬਿਨਾ। ਚੱਲਦਾ ਇਹ ਐਂ ਚੱਲਦਾ, ਐਂ ਚੱਲਦਾ ਚੱਲਦਾ ਹੈਗਾ।
ਗਾਰਾ ਵਿੱਚ ਮੇਰਾ ਵੀਰ ਖੜਾ, ਚਿੱਟੇ ਚਾਦਰੇ ਵਾਲਾ।
ਆਲੂ ਗੋਭੀ ਲੰਮੀਆਂ ਫਾੜਾਂ, ਆਲੂ ਗੋਭੀ ਲੰਮੀਆਂ ਫਾੜਾਂ, ਵੀਰ ਮੇਰੇ ਦਾ ਖਾਣਾ ਨੀ। ਆਟਾ ਗੁੰਨਦੀ ਘਿਓ ਵਿੱਚ ਗੋ ਕੇ ਖੰਡ ਦਾ ਪੜੇਥਣ ਲਾਵਾਂ, ਵੀਰਾ ਸੌ ਤੇਰੀ ਮੈਂ ਝੂਠੀ ਨਾ ਖਾਵਾਂ, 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 ਵੀਰਾ ਸੌ।
ਕੋਰਾ ਕਾਗਜ਼ ਨੀਲੀ ਸ਼ਾਹੀ, ਕੋਰਾ ਕਾਗਜ਼ ਨੀਲੀ ਸ਼ਾਹੀ ਗੁਣ
ਵਿੱਚ ਗਾ ਪਾਈ ਆ।
ਹੋਰ।
ਮ- ਜਿਹੜੇ ਮੌਜੂਦਾ ਇੱਥੋਂ ਦੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇਗੇ ਦਿਦਾਰ ਸਿੰਘ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਜਿਹੜਾ ਇਹ ਪ੍ਰੋਗਰਾਮ ਉਹਨਾਂ ਨੇ ਕਰਵਾਇਆ ਹੈਗਾ। ਅ, ਦਿਦਾਰ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ।
Thank you ਔਰ ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਇੱਥੇ Rangian ਦੇ ਵਿੱਚ ਸਾਡੇ ਨਿੱਕੇ ਸੱਦੇ ਤੇ ਸਾਨੂੰ ਪ੍ਰੋਟੈਕਟ ਕੀਤਾ।
ਅ, ਦਿਦਾਰ ਸਿੰਘ ਜੀ, ਅੱਜ ਇੱਕ ਨਵੀਂ ਵਿਲੱਖਣਤਾ ਮਿਲੀ ਹੈ ਵੀ ਆਪਾਂ ਇੱਕ ਮੇਲੇ ਨੇ ਜਿਹੜੇ ਸੱਭਿਆਚਾਰਕ ਮੇਲਿਆਂ ਦੇ ਵਾਂਗੂ ਇਹ ਜਿਹੜਾ ਤੀਆਂ ਦਾ ਤਿਉਹਾਰ ਲ- ਅ, ਦੇਖਿਆ ਗਿਆ ਹੈਗਾ, ਜਿਵੇਂ ਚਰਖੇ ਹੋ ਗਏ, ਪੱਖੀਆਂ ਹੋ ਗਈਆਂ, ਬਾਗ ਹੋ ਗਏ, ਅ, ਪੀਂਘਾਂ ਪਾਈਆਂ ਹੋਈਆਂ ਨੇਗੀਆਂ, ਜਿਹੜਾ ਆਨੰਦ ਹੈ ਜਿਹੜਾ ਕੁੜੀਆਂ ਚਿੜੀਆਂ ਲੈ ਰਹੀਆਂ ਨੇ ਇਸ ਪ੍ਰੋਗਰਾਮ ਦਾ, ਤੇ ਤੁਹਾਨੂੰ ਕਿਵੇਂ ਲੱਗਦਾ ਹੈਗਾ ਜੀ?
ਬਹੁਤ ਚੰਗਾ ਲੱਗਦਾ ਦੇਖ ਕੇ, ਕਿਉਂਕਿ ਅਜੋਕੇ ਯੁੱਗ ਦੇ ਵਿੱਚ ਇਹ ਚੀਜ਼ਾਂ ਤੋਂ ਦੂਰ ਹੋ ਚੁੱਕੇ ਹਾਂ। ਨਗਰ ਪੰਚਾਇਤ ਦਾ ਤੇ ਨਗਰ Rangian ਦਾ ਤੇ ਸਾਰੀ ਕਾਂਗਰਸ ਟੀਮ ਦਾ ਧੰਨਵਾਦ ਆ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਹੈਗਾ। ਤੇ ਪ੍ਰੋਗਰਾਮ ਉਲੀਕਣ ਦਾ ਜਿਹੜਾ ਮੇਨ ਕਾਰਨ ਆ, ਉਹ ਜਿਹੜੀਆਂ ਮਤਲਬ ਸ਼ਾਦੀ ਵਿਆਹ ਕਰਕੇ ਬੱਚੀਆਂ ਪ- ਪੇਕਿਆਂ ਤੋਂ ਦੂਰ ਹੋ ਜਾਂਦੀਆਂ ਨੇ, ਵੀ ਉਹ ਆਪਣੇ ਤੀਆਂ ਦੇ ਤਿਉਹਾਰ ਦੇ ਵਿੱਚ ਆ ਤੇ ਇਕੱਠੀਆਂ ਹੋ ਕੇ ਆਪਣਾ ਮਨੋਰੰਜਨ ਕਰ ਸਕਣ।
ਅ, ਸਾਡੇ ਨਾਲ ਇੱਥੇ ਮੌਜੂਦਾ ਸਰਪੰਚ ਸਾਹਿਬ ਵੀ ਅ, ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਮੱਖਣ ਸਿੰਘ ਜੀ, ਤੁਹਾਡਾ ਐਲਬੀਐਸ ਨਿਊਜ਼ ਤੇ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਅ, ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ ਜੀ ਜਿਹੜਾ ਅੱਜ ਦਾ ਪ੍ਰੋਗਰਾਮ ਹੈ? ਤੁਹਾਨੂੰ ਲੱਗਦਾ ਵੀ ਇਹ ਪ੍ਰੋਗਰਾਮ ਇਸ ਤੋਂ ਵੀ ਵਧੀਆ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ?
ਸਾਡਾ ਜਿਹੜਾ ਤੀਆਂ ਦਾ ਤਿਉਹਾਰ ਹੈ ਜੀ, ਕੁੜੀਆਂ ਨੂੰ ਮਸਾਂ ਆਉਂਦਾ ਸਾਲ ਬਾਅਦ, ਤੇ ਅਸੀਂ ਅੱਗੇ ਵੀ ਕਰਵਾਇਆ ਹੈ, ਅੱਗੇ ਵੀ ਕਰਵਾਉਂਦੇ ਰਹਾਂਗੇ। ਅਸੀਂ ਜੋ ਸਾਡੀਆਂ ਭੈਣਾਂ ਧੀਆਂ ਆਈਆਂ Rangian ਪਿੰਡ ਦੇ ਵਿੱਚ ਮੇਲਾ ਲਾਇਆ ਹੈ, ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ, ਜਿਹੜਾ ਸਾਡੇ ਨਗਰ 'ਚ ਪਹੁੰਚੀਆਂ ਨੇ। ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜੀ।
ਅ, ਇਹ ਸਰਪੰਚ ਸਾਹਿਬ ਨੇ, ਇਹਨਾਂ ਨੇ ਜਿਹੜੀਆਂ ਇੱਥੇ ਕੁੜੀਆਂ ਜਿਹੜੀਆਂ ਬਾਹਰ ਵਿਆਹੀਆਂ ਗਈਆਂ ਸੀਗੀਆਂ ਜਾਂ ਪਿੰਡ ਦੀਆਂ ਮੌਜੂਦਾ ਜਿਹੜੀਆਂ ਬੀਬੀਆਂ ਭੈਣਾਂ ਨੇ, ਉਹ ਇਸ ਜਿਹੜੇ ਤੀਆਂ ਦੇ ਤਿਉਹਾਰ ਦੇ ਵਿੱਚ ਆਈਆਂ ਨੇ, ਗ੍ਰਾਮ ਪੰਚਾਇਤ ਵੱਲੋਂ ਉਹਨਾਂ ਨੇ ਉਹਨਾਂ ਦਾ ਧੰਨਵਾਦ ਕੀਤਾ। ਤੇ ਸਾਡੇ ਨਾਲ ਅਸੀਂ ਹੋਰ ਵੀ ਗੱਲਬਾਤ ਨੂੰ ਜਾਰੀ ਰੱਖਾਂਗੇ ਤੇ।
ਵੇੜ ਬੱਕਰਾ ਕਾਹੇ ਰੱਖਿਆ ਸੀ ਵੇੜ, ਤੇਰੇ ਕੱਤਣੇ ਕੱਤਣੇ ਨੂੰ ਪਾਈਆਂ ਬੈਠ ਕਾ ਤੇਰੇ ਕੱਤਣੇ ਨੂੰ ਵੇੜ ਗੋਰੀਏ, ਤੇਰੇ ਕੱਤਣੇ ਨੂੰ ਵੇੜ। ਇੱਥੇ ਤਾਂ ਇੱਥੇ ਤਾਂ ਲਾ ਦੂੰ ਜਿੰਦੜੇ, ਪੇਕੇ ਲਾ ਲੂੰਗੀ ਢੇਰ ਕਰਾ, ਪੇਕੇ ਲਾ ਲੂੰਗੀ ਢੇਰ। ਪੇਕੇ ਤਾਂ ਰਹਿਣ ਕੁਮਾਰੀਆਂ, ਉੱਥੇ ਕੰਮ ਕੀ ਤੇਰਾ ਗੋਰੀਏ, ਉੱਥੇ ਕੰਮ ਕੀ ਤੇਰਾ।
ਤੇ ਸਾਡੇ ਨਾਲ ਇੱਕ ਛੋਟੀ ਬੱਚੀ ਵੀ ਮੌਜੂਦ ਹੈ, ਜਿਨ੍ਹਾਂ ਨੇ ਕਿਹਾ ਵੀ ਅੰਕਲ ਵੀ ਮੈਨੂੰ ਅਹ, ਜਿਹੜਾ ਤੀਆਂ ਦਾ ਤਿਉਹਾਰ ਆ ਅੱਜ ਪਤਾ ਲੱਗਿਆ ਵੀ ਇੰਨਾ ਵਧੀਆ ਹੁੰਦਾ ਹੈਗਾ, ਵੀ ਮੈਂ ਟੀਵੀਆਂ ਦੇ ਵਿੱਚ ਦੇਖਿਆ, ਹੋਰ ਦੇਖਿਆ, ਪਰ ਮੈਨੂੰ ਅੱਜ ਅੱਖੀਂ ਦੇਖਿਆ। ਤੇ ਬੇਟਾ ਕੀ ਕੀ ਨਾਮ ਹੈ ਤੇਰਾ?
ਮੇਰਾ ਨਾਮ ਅਨੀਸ਼ਾ ਕੌਰ ਆ।
ਅ, ਬੇਟਾ ਤੈਨੂੰ ਕਿਵੇਂ ਲੱਗ ਰਿਹਾ ਹੈਗਾ ਜਿਹੜਾ ਤੇ ਫਿਰ ਮੈਨੂੰ ਦੱਸਿਆ ਵੀ ਜਿਹੜਾ ਮਾਹੌਲ ਹੈ, ਮੈਨੂੰ ਇਹ ਪਹਿਲੀ ਵਾਰੀ ਪਤਾ ਲੱਗਿਆ ਵੀ ਇੰਨਾ ਵਧੀਆ ਤੀਆਂ ਦਾ ਤਿਉਹਾਰ ਹੁੰਦਾ ਹੈ ਨਾ?
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦੀ ਹਾਂ, ਅੱਜ ਕੱਲ੍ਹ ਮੈਨੂੰ ਪਤਾ ਹੀ ਨਹੀਂ ਸੀ ਵੀ ਇੰਨਾ ਇਹੋ ਜਿਹਾ ਕੁਛ ਹੁੰਦਾ। ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਿ ਇਹੋ ਜਿਹਾ ਕੁਛ ਵੀ ਹੁੰਦਾ ਗਾ।
ਵੀ ਜਿਹੜੀਆਂ ਤੀਆਂ ਨੇ ਲਾਈਵ ਤੁਸੀਂ ਇਹ ਤੀਆਂ ਦਾ ਮਾਹੌਲ ਦੇਖ ਲਿਆ ਨਾ?
ਹਾਂਜੀ।
ਹਾਂ, ਤੁਸੀਂ ਕੀ ਕਹਿਣਾ ਪੁੱਤ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਧੰਨਵਾਦ ਕਰਨਾ ਚਾਹੁੰਦੀ ਹਾਂ ਆਪਣੇ ਪਿੰਡ ਦਾ, ਜਿਸ ਨੇ ਐਡਾ ਵੱਡਾ ਪ੍ਰੋਗਰਾਮ ਕਰਵਾਇਆ ਅਤੇ ਸਾਰੇ ਜਾਣੇ ਇਕੱਠੇ ਹੋਏ। ਮੈਂ ਆਪਦੇ ਸਕੂਲ ਦੀਆਂ ਦੋਸਤਾਂ ਨੂੰ ਵੀ ਮਿਲੀ ਹਾਂ ਅਤੇ ਆਪਦੇ ਸਾਰੇ ਰਿਸ਼ਤੇਦਾਰ ਵੀ ਆਏ ਨੇ, ਮੇਰੇ ਭੂਆ ਜੀ ਵੀ ਆਏ ਨੇ, ਜੋ ਕਿ ਕਈ ਕਈ ਮਹੀਨਿਆਂ ਤੋਂ ਉਰੇ ਮਿਲ ਨਹੀਂ ਪਾਏ, ਜੋ ਕਿ ਆਹ ਤੀਆਂ ਦੇ ਤਿਉਹਾਰ ਕਰਕੇ ਆ ਪਾਏ।
Very good. ਦੇਖੋ ਬੱਚੀ ਦਾ ਕਿੱਡਾ ਵੱਡਾ ਸੁਨੇਹਾ ਹੈਗਾ ਵੀ ਉਹਨਾਂ ਨੇ ਆਪਣੇ ਦੋਸਤ ਜਿਹੜੀਆਂ ਬੱਚੀਆਂ ਇਹਨਾਂ ਦੇ ਨਾਲ ਪੜ੍ਹਦੀਆਂ ਨੇਗੀਆਂ ਉਹਨਾਂ ਨੂੰ ਵੀ ਮਿਲੀ ਆ। ਤੇ ਇਹਨਾਂ ਦੀ ਸਭ ਤੋਂ ਵੱਡੀ ਗੱਲ ਕੀ ਹੈ ਵੀ ਮੇਰੀ ਬੂਆ ਜੀ ਨੇ, ਜਿਹੜੇ ਮੇਰੇ ਭੂਆ ਜੀ ਨੇ, ਵੀ ਅਸੀਂ ਉਹਨਾਂ ਨੂੰ ਕਾਫੀ ਟਾਈਮ ਤੋਂ ਮਿਲੇ ਨਹੀਂ ਸੀ, ਤੀਆਂ ਦੇ ਤਿਉਹਾਰ ਕਰਕੇ ਉਹਨਾਂ ਨੂੰ ਮਿਲ ਸਕੇ ਨੇਗੇ।
ਬਾਗਾਂ ਦੇ ਬਹਿ ਕੇ ਕੋਲਾਂ ਬੋਲ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ। ਆਪਾਂ ਨੱਚਾਂਗੇ। ਆ ਫੜਿਓ, ਮੇਰੇ ਮੂਹਰੇ ਕਰ ਦਿਓ। ਸਾਰੇ ਤਾਂ ਗਹਿਣੇ ਤੇਰੇ ਮਾਪਿਆਂ ਨੇ ਪਾਏ ਇੱਕੋ। ਇਹ ਨਹੀਂ ਨੱਚਣਾ।
ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ ਸਹੁਰੇ।
ਚਤੁਰੀ ਸਿਆਣੀ ਤੇਰੀ ਤੀਆਂ ਵੇ ਲਵਾਉਣ ਵਾਲਿਆ, ਪਾਦੋ ਚੰਦਰੀ ਵਿਸੋੜੇ ਪਾ। ਚੱਲਦਾ ਹੈਗਾ, ਰਿਕਾਰਡ ਹੁੰਦੀ ਹੈ ਉਧਰ ਕਰ। ਤੀਆਂ ਜ਼ੋਰ ਲੱਗੀਆਂ। ਇੱਧਰ ਫੜਾ ਦੇ ਗਾਹਾਂ ਦੀ।
ਮੈਨੂੰ ਫੜਾਈ ਜਾ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤੇ ਮਾਪਿਆਂ ਨੇ ਪਾਏ, ਇੱਕੋ ਤੇ ਵੀ ਦਿਓ। ਬਸ ਤੁਸੀਂ ਪਾ ਦਿਓ,
ਪਾ ਦੇ, ਕੋਈ ਨਾ, ਤੂੰ ਪਾ ਦੇ ਲੈ। ਮੂਹਰੇ ਹੋ ਕੇ ਪਾਇਓ, ਫਿਰ ਪਤਾ ਲੱਗ ਜਾਂਦਾ ਵੀ ਇਹ ਬੋਲੀ ਪਾਉਂਦੀ।
ਸੁਣਦੀਆਂ ਨਹੀਂ ਕਿਸੇ ਦੀ।
ਗੱਡ ਗਡੀਰੇ ਵਾਲਿਆ ਗਡਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਬਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਬਾ ਮੈਂ ਗੜਵੇ ਦੀ ਡੋਰ। ਚੜਾਉਣ ਗਈ ਸੀ ਚੂੜੀਆਂ, ਚੜਾ ਲਿਆਈ ਬੰਗਾ, ਮੈਂ ਆਂਟੀ ਨੂੰ ਦਿਖਾਉਣ ਲੱਗੀ ਅੰਕਲ ਤੋਂ ਮੈਂ ਸੰਗਾ। ਰੰਗੀਲ ਮੇਰਾ ਘੱਗਰਾ ਮੈਂ ਕਿਹੜੇ ਕਿੱਲੇ ਟੰਗਾ, ਮੇਰਾ ਘੱਗਰਾ ਮੈਂ ਕਿਹੜੇ ਕਿੱਲੇ ਟੰਗਾ, ਰੰਗੀਨ ਮੇਰਾ ਘੱਗਰਾ ਮੈਂ ਕਿਹੜੇ।
ਫੌਜੀ ਲਾ ਫੌਜੀ ਨੂੰ ਤੀ ਦਈ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ। ਫੌਜੀ ਨੇ ਤਾਂ ਚੱਕ ਲਵੇ, ਹੋ ਗਿਆ ਗੱਡੀ ਦੇ ਨੇੜੇ। ਮੈਂ ਤੈਨੂੰ ਵਰਜ ਰਹੀ, ਦਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ ਰਹੀ, ਦਈ ਨਾ ਬਾਬਲਾ ਫੇਰੇ, ਮੈਂ ਤੈਨੂੰ।
ਸਤਜੁਗੀਏ ਪੋਤੇ ਚਾਰ ਦੇ ਭੈਣਾਂ ਨੂੰ ਮਿਲੀ ਆਉਂਦੇ।
ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ।
ਚੱਲ ਦੁਬਾਰੇ ਪਾਪਾ ਆਪ ਓਏ ਨੀ ਸੱਸ ਮੇਰੀ ਨੂੰ ਲੈ ਗਏ ਕੁੱਤੇ, ਬੜੇ ਤਮਾਸ਼ੇ ਹੋਏ।
ਦਾਲ ਭੁਜੀਆ ਲੈ ਲੋ, ਦਾਲ ਛੋਲੇ ਲੈ ਲੋ, ਦਾਲ ਭੁਜੀਆ ਲੈ ਲੋ, ਦਾਲ ਛੋਲੇ ਲੈ ਲੋ, ਦਾਲ ਭੁਜੀਆ ਲੈ ਲੋ, ਦਾਲ ਛੋਲੇ।
ਸੱਸ ਨੂੰ ਨਾ ਨੀ
ਤੇਰੀ ਸੂਏ ਜਾਵੇ ਪਟੜੀ ਓ ਵੀਰ ਮੇਰਾ ਕੁੜੀਓ, ਭੈਣ ਕੋਲੇ ਭਾਈ ਚੱਲਿਆ, ਹੱਥ ਛਾਤਰੀ ਰੁਮਾਲ ਪੱਲੇ ਸੇਮੀਆਂ, ਭੈਣ ਕੋਲੇ ਭਾਈ ਚੱਲਿਆ, ਹੱਥ ਰੁਮਾਲ ਪੱਲੇ ਸੇਮੀਆਂ, ਭੈਣ ਕੋਲੇ ਪਾਈ ਚੱਲਿਆ। ਅੱਗੇ ਵੀਰ ਸਤ ਜੁਗ ਦੇ ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ। ਅੱਗੇ ਵੀਰ ਸਤ ਜੁਗ ਦੇ ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ। ਅੱਗੇ ਵੀਰ ਸਤ ਜੁਗ ਦੇ, ਹੁਣ ਵੀਰ ਕਲ ਜੁਗ ਦੇ ਬੋਤੇ ਚਾਰ ਦੇ ਵੱਟਾਂ ਤੋਂ ਮੁੜ ਆਉਂਦੇ। ਹੁਣ ਵੀਰ ਕਲ ਜੁਗ ਦੇ ਚਾਰ ਦੇ ਵੱਟਾਂ ਤੋਂ ਮੁੜ ਆਉਂਦੇ। ਹੁਣ ਵੀਰ ਕਲ ਜੁਗ ਦੇ ਬੋਤਾ ਬੰਨ ਬੇਸਰ ਬਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਬੋਤਾ ਬੇਸਰ ਬਣਾ ਵੀਰਾ, ਕਿੱਲੀਆਂ ਰੰਗੀਲ ਗੱਡੀਆਂ। ਬੋਤਾ ਭੈਣੇ ਫੇਰ ਬਾਨੂ ਨੂੰ ਮੱਥਾ ਟੇਕਦਾ ਮਾਂ ਦੀਏ ਜਾਏ। ਬੋਤਾ ਭੈਣੇ ਬਾਨੂ ਤੂੰ ਮੱਥਾ ਟੇਕਦਾ ਮਾਂ ਦੀਏ ਜਾਏ। ਬੋਤਾ ਭੈਣੇ ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸਨਾ। ਤੇਰੇ ਬੋਤੇ ਨੂੰ ਗੁਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਸਨਾ।
ਵੀਰ ਬੋਤੇ ਨੂੰ ਭਜਾ ਕੇ ਲਈ ਗਿਆ ਖੜੀ ਚੱਕ ਨਿੰਮ ਵਿੱਚ ਦੀ। ਵੀਰ ਬੋਤੇ ਨੂੰ ਭਜਾ ਕੇ ਲੈ ਗਿਆ ਖੜੀ ਚੱਕ ਨਿੰਮ ਵਿੱਚ ਦੀ।
ਵੀਰ ਬੋਲ।
ਜਾਂਦੇ ਰਾਈਆਂ।
ਇਹ ਬਹੁਤ ਹੀ ਸਾਡੀਆਂ ਮਾਤਾਵਾਂ ਨੇ ਪੁਰਾਣੀਆਂ ਸੱਭਿਆਚਾਰ ਨਾਲ ਜੁੜੀਆਂ ਹੋਈਆਂ ਜਿਹੜੀਆਂ ਬੋਲੀਆਂ ਸੁਣਾਈਆਂ ਨੇਗੀਆਂ। ਅ, ਪਰਮਾਤਮਾ ਕਰੇ ਵੀ ਇਹ ਜਿਹੜਾ ਜੁਗਾਂ ਜੁਗਾਂ ਤੱਕ ਇਸ ਤਰ੍ਹਾਂ ਇਹ ਪ੍ਰੋਗਰਾਮ ਚੱਲਦਾ ਰਹੇ। ਅਸੀਂ ਇਸ ਵਿਸ਼ੇ ਨੂੰ ਹੋਰ ਵੀ ਅੱਗੇ ਵਧਾਉਂਦੇ ਹਾਂ, ਅਸੀਂ ਹੋਰ ਵੀ ਗੱਲਬਾਤ ਕਰਦੇ ਹਾਂ। ਸਾਡੀਆਂ ਇੱਥੇ ਮਾਤਾਵਾਂ ਭੈਣਾਂ ਖੜੀਆਂ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਉਹ ਉਹਨਾਂ ਨੂੰ ਇਹ ਜਿਹੜਾ ਮਾਹੌਲ ਹੈ ਇੱਥੋਂ ਦਾ, ਉਹ ਕਿਹੋ ਜਿਹਾ ਲੱਗਿਆ, ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਤੇ ਪਹਿਲਾਂ ਬਿਮਾਰ ਸੀਗੀ।
ਬਾਹਲਾ ਹੀ ਮਾੜਾ ਕੰਮ ਹੋਇਆ।
ਕਿਵੇਂ ਬੈਣ ਪਾਏ?
ਭੈਣੇ, ਫਿਰ ਤੂੰ ਕਿਵੇਂ ਬੈਣ ਪਾਏ ਤੈਨੂੰ?
ਹੋਰ ਭੈਣੇ, ਮੈਨੂੰ ਤਾਂ ਬੈਣ ਨਹੀਂ ਆਉਂਦੇ ਸੀਗੇ। ਫਿਰ ਕੀ ਕੀਤਾ, ਲਵੇ ਲਾਉਣੇ ਵਾਲੀਆਂ ਸਾਰੀਆਂ ਕਹਿੰਦੀਆਂ ਵੀ ਤੂੰ ਬੈਣ ਪਾ, ਤੇਰੀ ਤਾਂ ਸੱਸ ਮਰ ਗਈ ਕੁੜੇ, ਤੇਰਾ ਹੱਕ ਬਣਦਾ।
ਭੈਣੇ, ਫਿਰ ਪਾਏ?
ਹਾਂ ਭੈਣੇ, ਫਿਰ ਮੈਂ ਬੈਣ ਪਾਏ। ਪਹਿਲਾ ਬੈਣ ਪਾਇਆ ਭੈਣੇ, ਲੈ ਸੁਣੋ। ਆ ਜਦੋਂ ਭੈਣੇ ਮੇਰੀ ਸੱਸ ਨੂੰ ਨਵਾਉਣ ਲੱਗ ਗਏ, ਭੈਣੇ ਮੈਂ ਤਾਂ ਲੈਤੀ ਮੂੰਹ ਤੇ ਚੁੰਨੀ, ਭੈਣੇ ਮੈਂ ਤਾਂ ਲੱਗ ਗਈ ਆਂਗਣ ਸਾਡੇ
ਚੀਕੜਾ ਵੀ ਕੀਨੇ ਡੋਲਿਆ ਪਾਣੀ ਆਂਗਣ ਸਾਡੇ।
ਚੀਕੜਾ ਜੀ ਕੀਨੇ ਡੋਲਿਆ ਪਾਣੀ। ਭੈਣੇ ਫਿਰ
ਭੈਣੇ, ਫਿਰ ਦੂਜਾ ਬੈਣ ਵੀ ਕਿਵੇਂ ਪਾਏ?
ਹਾਂ ਭੈਣੇ, ਮੈਨੂੰ ਤਾਂ ਬੈਣ ਨਾਲ ਸੁੱਝੇ ਭੈਣੇ, ਸਾਰੀਆਂ ਬੁੜੀਆਂ ਹੱਸ ਪਈਆਂ ਤੇ ਇਹਨੂੰ ਕਿਵੇਂ ਹੈ ਨਾ ਨੱਚਣਾ ਆਉਂਦਾ ਆ, ਕਿਵੇਂ ਦੋਹੇ ਪਾਉਂਦੀ ਆ। ਤੇ ਭਈ ਜਦੋਂ ਮੇਰੀ ਸੱਸ ਨੂੰ ਨਵਾ ਲਿਆ, ਤਿਆਰ ਕਰਤੀ ਭੈਣੇ, ਭੈਣੇ ਆਰਤੀ ਤੇ ਪਾ ਕੇ ਲੈ ਗਈਆਂ। ਜਦੋਂ ਲਿਜਾਣ ਲੱਗੇ ਤੇ ਭੈਣੇ ਫਿਰ ਮੈਂ ਕੀ ਕੀਤਾ, ਮੈਨੂੰ ਬੁੜੀਆਂ ਕਹਿੰਦੀ ਤੂੰ ਦੂਜਾ ਬੈਣ ਪਾ ਕੁੜੇ, ਤੈਨੂੰ ਸ਼ਰਮ ਨਹੀਂ ਆਉਂਦੀ, ਤੇਰੀ ਸੱਸ ਮਰ ਗਈ, ਤੂੰ ਮੂੰਹ ਹਾਂ।
ਬਣਦਾ ਨੀ ਭੈਣੇ।
ਫਿਰ ਜਦੋਂ ਭੈਣੇ ਸੱਸ ਮੇਰੀ ਤੇ ਲਿਜਾਣ ਲੱਗੇ ਭੈਣੇ, ਫਿਰ ਮੈਂ ਕੀ ਕੀਤਾ, ਦੂਜਾ ਬੈਣ ਪਾਤਾ ਭੈਣੇ, ਮੈਂ ਕੀ ਕਿਹਾ? ਹਾਂ।
ਚੁੰਨੀ ਰੰਗ ਦੇ ਲਲਾਰੀਆ ਤੀਰੀ ਰੀ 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 ਰੀ, ਚੁੰਨੀ ਰੰਗ ਦੇ ਲਲਾਰੀਆ ਸਾਰਾ ਰਾ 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 ਰਾ, ਚੁੰਨੀ ਰੰਗ ਦੇ ਲਲਾਰੀਆ ਮੇਰੀ ਬੇ ਅੰਬੀਆਂ ਦੇ ਪੱਤ ਵਰਗੀ, ਚੁੰਨੀ ਰੰਗ ਦੂੰ ਮਜਾਜਣੇ ਤਾਰਾ ਰਾ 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 ਰਾ, ਚੁੰਨੀ ਰੰਗ ਦੂੰ ਮਜਾਜਣੇ ਸਾਰਾ ਰਾ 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 ਰਾ, ਚੁੰਨੀ ਰੰਗ ਮਜਾਜਣੇ ਤੇਰੀ ਨੀ ਹੱਟੀਆਂ ਚੋਂ ਰੰਗ ਮੁੱਕ ਗਏ, ਮੇਰੀ ਪੀਂਘ ਪੱਤੀਆਂ ਤੇ ਤਾਰਾ ਰਾ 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 ਰਾ, ਮੇਰੀ ਪੀਂਘ ਪੱਤੀਆਂ ਤੇ ਸਾਰਾ ਰਾ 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 ਰਾ, ਮੇਰੀ ਪੀਂਘ ਪੱਤੀਆਂ ਤੇ ਸਾਰਾ ਰਾ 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 ਰਾ, ਮੇਰੀ ਪੀਂਘ ਪੱਤੀਆਂ ਤੇ ਭਾਈ ਨੀ ਨੰਗ ਨੂੰ ਨੰਗ ਜਾਣ ਦੇ, ਟੀਕਾ ਗਾੜ ਦੇ ਸੁਨਿਆਰੀਆ ਤੀਰੀ ਰੀ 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 ਰੀ, ਟੀਕਾ ਗਾੜ ਦੇ ਸੁਨਿਆਰੀਆ ਸਾਰਾ ਰਾ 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 ਰਾ, ਟੀਕਾ ਦੇ ਸੁਨਿਆਰੀਆ ਮੇਰਾ ਬੇ ਨੰਬੜਾਂ ਦੀ ਬਾਂਤ ਵਾਰੀ ਗਾ, ਟੀਕਾ ਗਾੜ ਦੂੰ ਮਜਾਜਣੇ ਸਾਰਾ ਰਾ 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 ਰਾ, ਟੀਕਾ ਗਾੜ ਦੂੰ ਮਜਾਜਣੇ ਤਾਰਾ ਰਾ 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 ਰਾ, ਟੀਕਾ ਕਾੜ ਦੂੰ ਮਜਾਜਣੇ ਤੇਰਾ ਨੀ ਹੱਟੀਆਂ ਚੋਂ ਸਿਉਣਾ ਮੁੱਕ ਗਿਆ।
ਇੱਥੇ ਜਿਹੜੀਆਂ ਅ, ਬੀਬੀਆਂ ਭੈਣਾਂ ਜਿਹੜੀਆਂ ਆਈਆਂ ਹੋਈਆਂ ਨੇਗੀਆਂ, ਇਸ ਤੀਆਂ ਦੇ ਤਿਉਹਾਰ ਦੇ ਵਿੱਚ ਆਨੰਦ ਲੈਣ ਲਈ ਆਈਆਂ ਹੋਈਆਂ ਨੇ। ਇੱਥੋਂ ਦਾ ਜਿਹੜਾ ਮ- ਪੰਚਾਇਤ ਵੱਲੋਂ ਇੱਕ ਮਾਹੌਲ ਸਿਰਜਿਆ ਗਿਆ ਹੈਗਾ, ਬਹੁਤ ਹੀ ਵਧੀਆ ਮਾਹੌਲ ਸਿਰਜਿਆ ਗਿਆ। ਆਪਾਂ ਉਹਦੇ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਉਹਨਾਂ ਦਾ ਮਾਹੌਲ ਹੈ, ਉਹਨਾਂ ਨੂੰ ਕਿਹੋ ਜਿਹਾ ਲੱਗ ਰਿਹਾ ਹੈਗਾ। ਅ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ।
ਕੀ ਨਾਮ ਹੈ ਜੀ ਤੁਹਾਡਾ?
ਸੰਦੀਪ ਕੌਰ ਵੀਰ ਜੀ।
ਅ, ਮੈਡਮ, ਇਹਦੇ ਇਹ ਜਿਹੜਾ ਮੈਨੂੰ ਐਂ ਦੱਸੋ ਵੀ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ, ਗ੍ਰਾਮ ਪੰਚਾਇਤ ਪਿੰਡ Rangian ਵੱਲੋਂ ਕਰਵਾਇਆ ਗਿਆ, ਤੁਹਾਨੂੰ ਕਿਵੇਂ ਲੱਗਦਾ?
ਹਾਂਜੀ ਸਰ, ਪਹਿਲਾਂ ਤਾਂ ਸਭ ਦਾ ਧੰਨਵਾਦ ਕਰਦੇ ਆਂਗੇ ਸਾਡੇ ਪੰਚਾਇਤ ਮੈਂਬਰ ਸਾਹਿਬਾਨ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅਸੀਂ ਇਹਨਾਂ ਬਾਰੇ ਬਸ ਸਿਰਫ ਇਹ ਕਹਿ ਸਕਦੇ ਹਾਂ ਵੀ ਜਿਹੜੀ ਸਾਡੀ ਵਿਰਾਸਤ ਦੇ ਵਿੱਚ ਇਹ ਰੀਤ ਹੈਗੀ, ਉਹਨਾਂ ਨੂੰ ਇਹ ਸਾਂਭ ਕੇ ਰੱਖਿਆ ਗਿਆ ਗਾ। ਧੰਨਵਾਦ ਜੀ ਉਹਨਾਂ ਦਾ। ਸਾਡੀ ਅੱਜ ਦੀ ਜਿਹੜੀ ਯੂਥ ਹੈਗੀ, ਉਹਨਾਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਇੱਦਾਂ ਦੇ ਤਿਉਹਾਰਾਂ ਦਾ, ਜਿਹੜੇ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਨੇ। ਉਹ ਸਾਡੀ ਜਿਹੜੀ ਸਾਡੀ ਹੀ ਰਿਸਪੋਂਸੀਬਿਲਟੀ ਹੈਗੀ, ਸਾਨੂੰ ਇਹਨਾਂ ਬਾਰੇ ਥੋੜ੍ਹੀ ਮੋਟੀ ਜਾਣਕਾਰੀ ਆ, ਅਸੀਂ ਇਹਨਾਂ ਨੂੰ ਸਾਂਭ ਕੇ ਰੱਖਿਆ ਹੋਇਆ ਹੈਗਾ। ਅਸੀਂ ਇਹਨਾਂ ਨੂੰ, ਇਹ ਜਿਹੜੇ ਬੱਚੇ ਨੇ ਨਿੱਕੇ ਨਿੱਕੇ, ਆਉਣ ਵਾਲੇ ਜਦੋਂ ਇਹ ਭਵਿੱਖ ਲਈ ਬਣਨਗੇ, ਵੱਡੇ ਹੋਣਗੇ, ਉਹਨਾਂ ਨੂੰ ਪਤਾ ਚੱਲੂਗਾ ਵੀ ਹਾਂਜੀ, ਇਹਨਾਂ ਨੇ ਹੀ ਸਭ ਕੁਛ ਉਪਰਾਲਾ ਕਰਕੇ ਸਾਡੀ ਰੀਤ ਨੂੰ ਸੰਭਾਲ ਕੇ ਰੱਖਿਆ ਹੋਇਆ ਹੈਗਾ। ਅਸੀਂ ਚਾਹੁੰਦੇ ਆਂਗੇ ਵੀ ਇਹ ਹੋਵੇ ਅਤੇ ਇਹ ਆਏ ਹਰ ਸਾਲ ਮਨਾਏ ਜਾਣ ਤਿਉਹਾਰ।
ਅ, ਭੈਣ ਜੀ, ਤੁਸੀਂ ਫਿਰ ਇੱਥੋਂ ਦੇ ਜਿਹੜੇ ਮ, ਮ, ਹੈਗੇ ਨੇਗੇ ਮੌਜੂਦਾ ਸਰਪੰਚ ਨੇ ਬੀਬੀ ਬਲਜਿੰਦਰ ਕੌਰ ਤੇ ਉਹਨਾਂ ਦੇ ਪਤੀ ਨੇਗੇ ਮੱਖਣ ਸਿੰਘ, ਉਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਤੁਹਾਨੂੰ ਕਿਵੇਂ ਲੱਗਦਾ ਵੀ ਇਹ ਜਿਹੜਾ ਉਪਰਾਲਾ ਹੈ ਵਧੀਆ ਤਰੀਕੇ?
ਹਾਂਜੀ, ਅਸੀਂ ਤਾਂ ਕਹਿੰਦੇ ਹਾਂ ਵੀ ਹਰ ਸਾਲ ਇਹ ਉਪਰਾਲਾ ਵਧੀਆ ਕਰਨ, ਇਸ ਤੋਂ ਵਧੀਆ ਵੀ ਅਗਲੇ ਸਾਲ ਵੀ ਹੋਰ ਵੀ ਵਧੀਆ ਫੰਕਸ਼ਨ ਹੋਵੇ ਇੱਥੇ, ਹੈਵੀ ਫੰਕਸ਼ਨ ਹੋਵੇ, ਬਾਹਰਲੇ ਲੋਕ ਵੀ ਸਾਨੂੰ ਬੈਠ ਕੇ ਇੱਥੇ ਦੇਖਣ, ਮਤਲਬ ਵੀ ਪੰਜਾਬ ਦੇ ਵਿੱਚ ਵੀ ਬਹੁਤ ਵਧੀਆ ਮਾਹੌਲ ਕੀਤਾ ਹੋਇਆ ਹੈਗਾ ਸਾਡੇ ਪੰਜਾਬੀ ਸੱਭਿਆਚਾਰ ਨੇ ਜੀ। ਅਤੇ ਆਉਣ ਵਾਲੇ ਜਿਹੜੇ ਭਵਿੱਖ ਹੈਗਾ, ਸਾਡੀ ਇਹ ਰੀਤ ਆ ਫਿਰ ਤਾਂ ਹੀ ਸਾ ਸਾਂਭ ਕੇ ਰੱਖ ਸਕਦੇ ਹਾਂ ਜੇ ਅਸੀਂ ਇਹਨਾਂ ਨੂੰ ਐਟ ਏ ਟਾਈਮ ਸਾਂਭ ਕੇ ਰੱਖਾਂਗੇ।
ਤੇ ਤੇ ਆਪਾਂ ਜਾਂਦੇ ਜਾਂਦੇ ਇੱਕ ਤੁਹਾਡੇ ਤੋਂ ਬੋਲੀ ਸੁਣਾਂਗੇ। ਤੁਸੀਂ ਫਿਰ ਕਿ ਜਿਹੜੀ ਬੋਲੀਆਂ ਇੱਥੇ ਗਿੱਧੇ 'ਚ ਪਾਈਆਂ ਹੋਣੀਆਂ, ਤੁਸੀਂ ਇੱਕ ਬੋਲੀ ਸੁਣਾਓ, ਨਾਲ ਸਾਰੀਆਂ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਨਾਲ ਇਹਨਾਂ ਦਾ ਸਾਥ ਦਿਓ ਜੀ ਗਿੱਧਾ ਪਾ ਕੇ, ਤੇ ਇੱਕ ਬੋਲੀ ਸੁਣਾਓ ਫਿਰ।
ਸਾਉਣ ਮਹੀਨਾ ਦਿਨ ਤੀਆਂ ਦਾ, ਸਾਉਣ ਮਹੀਨਾ ਦਿਨ ਤੀਆਂ ਦਾ, ਗੋਡੇ ਗੋਡੇ ਕਾ, ਨੀ ਮੈਂ ਰਿੰਨੀਆਂ ਸੇਵੀਆਂ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ।
ਅ, ਇਹ ਮੇਰੀ ਭੈਣ ਨੇ, ਛੋਟੀ ਭੈਣ ਨੇ ਇੱਕ ਬਹੁਤ ਵਧੀਆ ਬੋਲੀ ਸੁਣਾਈ ਹੈ ਤੇ ਵਿਰਾਸਤੀ ਬੋਲੀ ਹੈਗੀ ਜਿਹੜੀ ਉਹਨਾਂ ਨੇ ਸੁਣਾਈ ਹੈਗੀ। ਅਸੀਂ ਇੱਥੋਂ ਦੀਆਂ ਜਿਹੜੀਆਂ ਸਾਡੀਆਂ ਮਾਤਾਵਾਂ ਨੇਗੀਆਂ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਵੀ ਕਦੇ ਕੋਈ ਪੁਰਾਣੀ ਜੀ ਬੋਲੀ ਸੁਣਾਂਗੇ ਜਿਹੜੀ ਉਹਨਾਂ ਦੇ ਵੇਲੇ ਦੀ ਹੈ। ਅ, ਬੇਬੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਬੇਬੇ, ਅੱਜ ਤੁਹਾਨੂੰ ਜੇ ਜਿਹੜਾ ਤੀਆਂ ਦਾ ਮਾਹੌਲ ਹੈ, ਇਹ ਤੁਹਾਡੇ ਵੇਲੇ ਪਹਿਲਾਂ ਬਾਹਲਾ ਵਧੀਆ ਲੱਗਦਾ ਸੀਗਾ, ਇਹ ਹੁਣ ਨਵਾਂ ਸ਼ੁਰੂ ਹੋ ਗਿਆ, ਤੇ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕਿ ਵਧੀਆ ਤਰੀਕੇ ਨਾਲ ਤੁਹਾਨੂੰ ਚੰਗਾ ਲੱਗ ਰਿਹਾ ਹੈਗਾ?
ਚੰਗਾ ਲੱਗ ਰਿਹਾ ਪੁੱਤ, ਬਹੁਤ ਸੋਹਣਾ ਲੱਗਦਾ ਕੁੜੀਆਂ ਦਾ।
ਇੱਥੋਂ ਦੇ ਜਿਹੜੇ ਸਰਪੰਚ ਨੇ ਬਲਜਿੰਦਰ ਕੌਰ ਤੇ ਉਹਨਾਂ ਦੇ ਜਿਹੜੇ ਘਰ ਵਾਲਾ ਮੱਖਣ ਸਿੰਘ, ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ, ਜਲੇਬੀਆਂ ਦਾ ਜੱਗ ਚਲਾਇਆ ਗਿਆ ਤੇ ਬੀ- ਬੀਬੀਆਂ ਦੇ ਪੀਂਘਾਂ ਪ- ਝੂਟਣ ਵਾਲੀਆਂ ਝੂਟ ਰਹੀਆਂ ਨੇ, ਕੁੜੀਆਂ ਇੱਥੇ ਚਰਖੇ ਦੇਖ ਰਹੀਆਂ ਨੇ, ਨਵੀਂ ਜਨਰੇਸ਼ਨ ਨੂੰ ਪਤਾ ਲੱਗ ਰਿਹਾ ਹੈਗਾ ਵੀ ਚਰਖਾ ਕੀ ਹੈ, ਪੱਖੀ ਕੀ ਹੈ, ਨ- ਨਹੀਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਹੀ ਨਹੀਂ ਹੁੰਦਾ।
ਪਤਾ ਹੀ ਨਹੀਂ ਹੁੰਦਾ ਪੁੱਤ, ਹਾਂ ਹਾਂ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿਸ਼ੇ ਤੇ?
ਅਸੀਂ ਪੁੱਤ ਕਹਿੰਦੇ ਹਾਂ ਵੀ ਧੰਨਵਾਦ ਇਹਨਾਂ ਦੇ ਮੁੰਡਿਆਂ ਦਾ ਸਾਡੇ ਨਾਲ, ਜਿਨ੍ਹਾਂ ਨੇ ਪ੍ਰੋਗਰਾਮ ਕਰਾਤਾ। ਅਗਲੀਆਂ ਤੀਆਂ ਮੰਗੂ ਕੁੜੀਆਂ ਦੇ ਹੁਣ ਤੀਆਂ ਲਾਤੀਆਂ। ਅੱਗੇ ਤਾਂ ਸਾਡੇ ਵਰਗੀਆਂ ਬੁੜੀਆਂ ਪੀਂਘਾਂ ਝੂਟਦੀਆਂ ਹੁੰਦੀਆਂ, ਹੁਣ ਕੋਈ ਝੂਟਦਾ ਨਹੀਂ ਤੀ। ਧੰਨਵਾਦ ਇਹਨਾਂ ਨੇ ਕੁੜੀਆਂ ਨੂੰ ਤੀਆਂ ਰਖਾ ਦਿਖਾਤੀਆਂ, ਵਧੀਆ ਇਹਨਾਂ ਦਾ ਵਿਚਾਰਿਆਂ ਦਾ ਪ੍ਰੋਗਰਾਮ ਕਰਿਆ ਜਿਹੜਾ।
ਬੇਬੇ, ਕੋਈ ਤੇਰੇ ਵੇਲੇ ਦੀ ਕੋਈ ਪੁਰਾਣੀ ਜੀ ਬੋਲੀ ਯਾਦ ਆ ਤੇਰੇ? ਕੋਈ ਬੋਲੀ ਯਾਦ ਹੋਵੇ ਆ, ਬੀਬੀਆਂ ਸਾਡੀਆਂ ਨਾਲ ਸਾਥ ਦੇਣਗੀਆਂ।
ਇਹਦੇ ਕੋਲ
ਮਾਤਾ ਬੋਲੀ ਪਾਓ ਫਿਰ।
ਹੱਥ ਸਾਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ। ਸਾਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ।